ਦੋਸਤੋ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਠਾਕ ਹੋ? ਚਲੋ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਸਭ ਨੂੰ ਤੰਦਰੁਸਤ ਰੱਖੇ ਵਾਹਿਗੁਰੂ ਪਰਮਾਤਮਾ। ਅੱਜ ਆਪਣੇ ਨਾਲ ਕੁਛ ਪੁਰਾਤਨ ਸਮੇਂ ਦੀਆਂ ਕੁਛ ਗੱਲਾਂ ਆਪਾਂ ਸਾਂਝੀਆਂ ਕਰਦੇ ਹਾਂ। ਖੇਤ ਦੇ ਵਿੱਚ ਕਿੰਨਾ ਵਧੀਆ ਮੌਸਮ ਹੈ, ਕਿੰਨੀ ਸੋਹਣੀ ਲੋਕੇਸ਼ਨ, ਕਿੰਨੀ ਠੰਡੀ ਠੰਡੀ ਹਵਾ ਚੱਲਦੀ ਹੈਗੀ। ਜਦੋਂ ਪੁਰਾਣੇ ਸਮੇਂ ਦੇ ਵਿੱਚ ਇੱਕ ਪਿਓ ਆਪਦੀ ਧੀ ਦਾ ਰਿਸ਼ਤਾ ਕਰਨ ਜਾਂਦਾ ਸੀ ਨਾ, ਉਦੋਂ ਦੇਖ ਦਿਖਾਈਏ ਨਹੀਂ ਹੈਗੇ ਸੀ। ਅੱਜ ਤੋਂ 1990, 92, 93 ਦੀ ਗੱਲ ਦੱਸਦੇ ਆ, ਤੁਹਾਡੇ ਨਾਲ ਸਾਂਝੀ ਕਰਦੇ ਆ। ਜਿਹੜੇ ਅੱਜ ਦੇ ਬੱਚੇ ਐ, ਅੱਜ ਦੇ ਬੱਚਿਆਂ ਨੂੰ ਤਾਂ ਇਹ ਗੱਲਾਂ ਦਾ ਪਤਾ ਹੀ ਨਹੀਂਗਾ, ਕਿਉਂ ਉਹ ਜੰਮੇ ਨਹੀਂ ਸੀ ਉਹ। ਅੱਜ ਦਾ ਸਮਾਂ ਤੇ ਪਿਛਲਾ ਸਮਾਂ, ਜਦੋਂ ਇੱਕ ਪਿਓ ਆਪਦੀ ਧੀ ਦਾ ਰਿਸ਼ਤਾ ਕਰਨ ਜਾਂਦਾ ਸੀਗਾ, ਉਦੋਂ ਬਹੁਤ ਕੁਝ ਦੇਖਦਾ ਹੁੰਦਾ ਸੀਗਾ। ਸਭ ਤੋਂ ਪਹਿਲਾਂ ਜਿਹਦੀ ਧੀ ਹੁੰਦੀ, ਉਹ ਪਿਓ ਜਾਂਦਾ, ਪਿਓ ਦੇ ਨਾਲ ਕੁੜੀ ਦਾ ਮਾਮਾ ਜਾਂਦਾ। ਇੱਕ ਗੇੜਾ ਐ ਲਾਉਂਦੇ, ਪਹਿਲਾਂ ਪੁੱਛ ਕੇ ਆਉਂਦੇ ਭਾਈ, ਅਗਲੇ ਦਾ ਕਾਰੋਬਾਰ ਦੇਖਦੇ, ਮੁੰਡਾ ਕੀ ਕੰਮ ਕਰਦਾ, ਸਾਰਾ ਉਹਦੇ ਨਾਲ ਗੱਲਬਾਤ ਕਰਦੇ, ਪਰਿਵਾਰ ਦੇ ਨਾਲ ਬੈਠ ਕੇ। ਸਾਰਾ ਪਰਿਵਾਰ ਜਿਹੜਾ ਘਰ ਦਾ ਮੁਖੀ ਸੀ, ਉਹ ਗੱਲ ਕਰਦਾ ਹੁੰਦਾ ਸੀ। ਜਿਹੜਾ ਮੁੰਡੇ ਨੂੰ ਦੇਖਣ ਜਾਂਦੇ, ਉਦੋਂ ਸੰਗ ਸੰਗਈਆ ਬਹੁਤ ਜ਼ਿਆਦੇ ਸੀ। ਜਦੋਂ ਮੁੰਡੇ ਨੂੰ ਦੇਖਣ ਜਾਂਦੇ, ਮੁੰਡਾ ਤਾਂ ਕੋਲ ਹੀ ਬੈਠਾ ਹੁੰਦਾ ਨੀਵੀਂ ਪਾ ਕੇ, ਕੇਰਾਂ ਸਤਿ ਸ੍ਰੀ ਅਕਾਲ ਬੁਲਾ ਜਾਂਦਾ, ਮੁੜ ਕੇ ਉਹ ਪਰੀਂ ਓਹਲੇ ਲੁਕਿਆ ਰਹਿੰਦਾ। ਉਦੋਂ ਫਿਰ ਧੀ ਦਾ ਬਾਪ ਤੇ ਕੁੜੀ ਦਾ ਮਾਮਾ ਪੁੱਛਦੇ, ਭਾਈ ਤੁਹਾਡੇ ਕੋਲੇ ਕਿੰਨੀ ਪੈਲੀ ਹੈਗੀ, ਕਿੱਥੇ ਤੁਹਾਡੇ ਮੁੰਡੇ ਦੇ ਨਾਨਕੇ ਨੇ, ਤੁਹਾਡਾ ਗੋਤ ਕੀ ਹੈ ਤੇ ਮੁੰਡੇ ਦੇ ਨਾਨਕਿਆਂ ਦਾ ਗੋਤ ਕੀ ਹੈ। ਦੋ ਪੀੜ੍ਹੀਆਂ ਤੱਕ ਉਦੋਂ ਗੋਤ ਪੁੱਛਿਆ ਜਾਂਦਾ ਸੀਗਾ। ਜਦੋਂ ਗੱਲ ਮੇਲ ਖਾ ਜਾਂਦੀ ਵੀ ਪਰਿਵਾਰ ਠੀਕ ਹੈ, ਵੀ ਆਪਾਂ ਇੱਥੇ ਆਪਾਂ ਨੂੰ ਟਿਕਾਣਾ ਵਧੀਆ ਲੱਗਦਾ ਧੀ ਦਾ, ਫਿਰ ਉਹ ਚਲੇ ਜਾਂਦੇ ਦੇਖ ਕੇ। ਫਿਰ ਦੁਬਾਰਾ ਕੁੜੀ ਦੇ ਫੁੱਫੜ, ਹੋਰ ਦੂਰ ਦੀ ਰਿਸ਼ਤੇਦਾਰੀ ਵਾਲੇ ਵੀ 10 ਬੰਦੇ ਆਉਂਦੇ ਦੇਖਣ ਵਾਸਤੇ।
ਉਦੋਂ ਵੀ ਪੂਰੀ ਪੜਤਾਲ ਕਰਦੇ, ਜਿਹੜੇ ਨਾਲ ਆਉਂਦੇ ਉਹ ਵੀ ਪੂਰੀ ਪੜਤਾਲ ਕਰਦੇ ਸੀ ਵੀ ਪਰਿਵਾਰ ਕਿਹੋ ਜਿਹਾ ਹੈਗਾ। ਦੋ ਤਿੰਨ ਗੇੜੇ ਦੇਖ ਦਿਖਾਈਏ ਦੇ ਉੱਤੇ ਮੁੰਡੇ ਨੂੰ ਦੇਖਣ ਵਾਸਤੇ ਲੱਗਦੇ ਸੀਗੇ। ਉਦੋਂ ਮੁੰਡੇ ਦਾ ਹਾਲ ਚਾਲ, ਪਰਿਵਾਰ ਦਾ ਹਾਲ ਚਾਲ। ਪਰ ਉਦੋਂ ਇੱਕ ਗੱਲ ਸੀ, ਜੇ ਪਰਿਵਾਰ ਧੀ ਵਾਲੇ ਦੇ ਫਿੱਟ ਹੁੰਦਾ, ਫੇਰ ਉਹ ਚਾਹ ਪੀਂਦੇ ਸੀ, ਨਹੀਂ ਉਸ ਘਰ ਦਾ ਉਦੋਂ ਪਾਣੀ ਵੀ ਨਹੀਂ ਪੀਂਦੇ ਸੀਗੇ। ਧੀ ਦੇ ਪਿਓ ਨੂੰ ਨਾ ਉਹ ਇੰਨਾ ਵਹਿਮ ਹੁੰਦਾ ਸੀਗਾ ਵੀ ਜੇਕਰ ਮੇਰੇ ਟਿਕਾਣਾ ਫਿੱਟ ਹੋ ਗਿਆ, ਫੇਰ ਤਾਂ ਉੱਥੇ ਚਾਹ ਪਾਣੀ ਵੀ ਪੀਂਦੇ, ਤਾਂ ਫੇਰ ਅਗਲੇ ਨੂੰ ਦਿਨ ਦੇ ਕੇ ਆਉਂਦੇ, ਕਿਉਂਕਿ ਉਦੋਂ ਕੁੜੀ ਦਾ ਤੇ ਮੁੰਡੇ ਦਾ ਦੇਖ ਦਿਖਾਈਆ ਨਹੀਂ ਸੀਗਾ। ਉਦੋਂ ਸਿਰਫ ਮੁੰਡੇ ਨੂੰ ਸ਼ਗਨ ਪਾਉਂਦਾ ਸੀਗਾ, ਧੀ ਵਾਲਿਆਂ ਵੱਲੋਂ ਸ਼ਗਨ ਪਾਇਆ ਜਾਂਦਾ ਸੀਗਾ। ਉਦੋਂ 5-5 ਸਾਲ, 3-3 ਸਾਲ ਤਾਂ ਉਦੋਂ ਮੰਗੇ ਰਹਿੰਦੇ ਵੀ ਲੈ ਭਾਈ, ਅਸੀਂ ਇਸ ਦਿਨ ਸ਼ਗਨ ਪਾਵਾਂਗੇ, ਤੁਹਾਡੇ ਮੁੰਡੇ ਦਾ ਮੰਗਣਾ ਹੈਗਾ। ਤਾਂ ਤਿੰਨ ਤਿੰਨ ਪਹਿਲਾਂ ਹੀ ਕਿੰਨਾ ਚਾਅ ਹੁੰਦਾ। ਉਦੋਂ ਮੰਜੇ ਜੋੜ ਕੇ ਸਪੀਕਰ ਲੱਗਦੇ ਹੁੰਦੇ। ਪਹਿਲਾਂ ਸਾਈਆਂ ਉਦੋਂ ਉਹ ਪੁਰਾਤਨ ਸਮੇਂ ਦੇ ਵਿੱਚ ਉਹ ਰੇਡੂਆਂ ਨੂੰ ਸਾਈਆਂ ਪਹਿਲਾਂ ਬੁੱਕ ਕਰਾਈਆਂ ਜਾਂਦੀਆਂ ਸੀਗੀਆਂ। ਦੋ ਦੋ ਮੰਜਿਆਂ ਦੇ ਕੋਠਿਆਂ ਤੇ ਲਾਉਂਦੇ ਸਪੀਕਰ ਵੀ ਅੱਜ ਫਲਾਨਾ ਸੂੰ ਦੇ ਮੁੰਡੇ ਦਾ ਮੰਗਣਾ ਭਾਈ, ਉਹਨੂੰ ਸ਼ਗਨ ਪੈਣਾ। ਉਹ ਤਾਂ ਸਿਰਫ ਸਲਾਮੀ ਹੁੰਦੀ ਸੀ ਉਹ 10 ਰੁਪਈਏ। ਤੇ ਉਦੋਂ ਧੀ ਦਾ ਜਿਹੜਾ ਪਿਓ ਸੀਗਾ, ਪੂਰਾ ਇਕੱਠ ਹੁੰਦਾ, ਪਿੰਡ ਦੀ ਪੰਚਾਇਤ ਹੁੰਦੀ, ਮੁੰਡੇ ਵਾਲੇ ਦੇ ਰਿਸ਼ਤੇਦਾਰ ਹੁੰਦੇ। ਤਾਂ ਉਦੋਂ ਆਪਦਾ ਪਰਨਾ ਮੋਢੇ ਤੇ ਰੱਖਿਆ ਹੁੰਦਾ ਸੀਗਾ। ਉਦੋਂ ਹੱਥ ਜੋੜ ਕੇ ਕਹਿਣਾ ਵੀ ਭਾਈ, ਮੇਰੇ ਕੋਲੇ ਤਾਂ ਸਿਰਫ ਇੱਕ ਧੀ ਦਾ ਦਾਨ ਹੀ ਹੈ ਮੇਰੇ ਕੋਲੇ, ਹੋਰ ਲੈਣ ਦੇਣ ਨੂੰ ਕੁਛ ਨਹੀਂ। ਤਾਂ ਅੱਗੋਂ ਜਿਹੜੇ ਸਿਆਣੇ ਬਜ਼ੁਰਗ ਬੈਠੇ ਹੁੰਦੇ ਸੀਗੇ, ਕਿ ਮੈਂ ਉਦੋਂ ਪੂਰਾ ਦੇਖਿਆ ਇਹ ਸੀਨ, ਜਦੋਂ ਅੱਗੇ ਜਦੋਂ ਧੀ ਦਾ ਪਿਓ ਕਹਿੰਦਾ ਵੀ ਮੇਰੇ ਕੋਲੇ ਤਾਂ ਭਾਈ ਇੱਕ ਧੀ ਦਾ ਦਾਨ ਹੈ, ਹੋਰ ਮੇਰੇ ਕੋਲੇ ਕੁਛ ਨਹੀਂ। ਤਾਂ ਅੱਗੋਂ ਪਿੰਡ ਦੀ ਪੰਚਾਇਤ ਨੇ, ਸਿਆਣੇ ਬੰਦਿਆਂ ਨੇ ਇੱਕ ਗੱਲ ਕਹਿਣੀ ਸੀ ਕਿ ਭਾਈ ਜਿਹਨੇ ਧੀ ਦੇਤੀ, ਉਹਨੇ ਪਿੱਛੇ ਕੁਛ ਨਹੀਂ ਰੱਖਿਆ। ਉਹ ਕਿੰਨਾ ਵਧੀਆ ਰਿਸ਼ਤੇ ਨਿਭਦੇ ਵੀ ਸੀ। ਤੇ ਅੱਗੋਂ ਜੇ ਮਾੜਾ ਮੋਟਾ ਕੋਈ ਗਿਲਾ ਸ਼ਿਕਵਾ ਹੋ ਜਾਂਦਾ ਨਾ ਉਹਨਾਂ ਦੇ ਗੱਲਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਹੋ ਜਾਂਦਾ, ਤਾਂ ਜਿਹੜਾ ਧੀ ਦਾ ਪਰਿਵਾਰ ਸੀ, ਧੀ ਦੇ ਭੈਣ ਭਾਈ, ਮਾਂ, ਉਹ ਇੱਕ ਗੱਲ ਸਿੱਖਿਆ ਦਿੰਦੇ ਆਪਦੀ ਧੀ ਨੂੰ ਵੀ ਪੁੱਤ ਤੈਨੂੰ ਸਾਰੇ ਕੰਮ, ਤੂੰ ਰੋਟੀ ਪਕਾਉਣੀ ਸਿੱਖ, ਤੂੰ ਧਾਰਾਂ ਕੱਢਣੀਆਂ ਸਿੱਖ। ਉੱਥੇ ਜਾ ਕੇ ਆਮ ਕਹਾਵਤ ਹੁੰਦੀ ਵੀ ਸਾਨੂੰ ਉੱਥੇ ਐ ਨਾ ਕਹਿ ਦੀਂ ਵੀ ਇਹਨੂੰ ਤਾਂ ਕਿਸੇ ਨੇ ਕੋਈ ਕੁਛ ਸਿਖਾਇਆ ਨਹੀਂ, ਇਹਦੇ ਮਾਂ ਪਿਓ ਨੇ ਕੋਈ ਚੱਜ ਨਹੀਂ ਦਿੱਤਾ। ਉਹ ਧੀ ਨੂੰ ਟ੍ਰੇਨਿੰਗ, ਜਦੋਂ ਧੀ ਦਾ ਸਗਨ ਪੈ ਜਾਂਦਾ ਤਾਂ ਉਦੋਂ ਤੋਂ ਜਿਹੜਾ ਧੀ ਦਾ ਪਰਿਵਾਰ ਸੀ ਨਾ, ਉਹ ਕੁੜੀ ਨੂੰ ਚੁੱਲ੍ਹੇ ਚੌਂਕੇ ਤੇ ਵੀ ਲਾਉਂਦਾ, ਧਾਰਾਂ ਕੱਢਣੀਆਂ ਵੀ ਸਿਖਾਉਂਦਾ ਤੇ ਇਹ ਮੱਤ ਵੀ ਦਿੰਦੇ ਨਾਲ ਕਿ ਤੂੰ ਪੁੱਤ ਆਪਦੇ ਪਰਿਵਾਰ ਦੀ ਉੱਥੇ ਹੇਠੀ ਨਾ ਹੋਣ ਦਈਂ, ਕੰਮ ਨੂੰ ਜਵਾਬ ਨਾ ਦਈਂ। ਚੰਗੀ ਸਿੱਖਿਆ ਸੀ ਪੁਰਾਤਨ ਸਮੇਂ ਦੇ ਵਿੱਚ ਕਿ ਸਾਨੂੰ, ਕਹਿਣ ਦਾ ਭਾਵ ਵੀ ਸਾਨੂੰ ਕੰਜਰ ਨਾ ਕਹਾ ਦੀਂ। ਇਹ ਪੁਰਾਣੇ ਸਮੇਂ ਦੇ ਵਿੱਚ ਧੀ ਨੂੰ ਸਿੱਖਿਆ ਮਿਲਦੀ ਸੀ। ਤੇ ਜੇ ਫਿੱਟ ਹੋਇਆ ਹਵਾਇਆ ਵੀ ਕੋਈ ਭਾਨੀ ਮਾਰ ਬੰਦਾ ਕੋਈ ਦਿਲ ਤੇ ਜਚਾ ਜਾਂਦਾ ਵੀ ਇਹ ਪਰਿਵਾਰ ਤਾਂ ਵਧੀਆ ਨਹੀਂ, ਫਿਰ ਧੀ ਦੇ ਪਿਓ ਦੀ ਮਨ ਪੁੱਛਿਆ ਚਾਹੀਦਾ। ਧੀ ਦੇ ਪਿਓ ਦਾ ਮਨ ਤੇ ਪਾਣੀ ਵਾਂਗੂ ਡੋਲਦਾ ਸੀਗਾ ਕਿ ਮੇਰੀ ਜਿਹੜੀ ਧੀ ਹੈਗੀ, ਉਹਨੂੰ ਮੈਂ ਕਿਤੇ ਗਊ ਹੱਤਿਆ ਨਾ ਕਰ ਜਾਂ, ਵੀ ਕਿਤੇ ਮੈਂ ਮਾੜੇ ਘਰੇ ਨਾ ਉਹਦਾ ਰਿਸ਼ਤਾ ਕਰ ਜਾਂ। ਇੱਥੇ ਤੱਕ ਪਿਛਲੇ ਜਿਹੜੇ ਪਰਿਵਾਰ ਸੀ ਨਾ ਬਾਈ, ਉਹ ਸੋਚਦੇ ਸੀ, ਰਿਸ਼ਤੇ ਨਾਤੇ ਨਿਭਦੇ ਸੀਗੇ। ਪਿਛਲਾ ਪਰਿਵਾਰ ਧੀ ਦਾ ਇਹ ਸਿੱਖਿਆ ਦਿੰਦਾ ਹੁੰਦਾ ਸੀ ਆਪਦੀ ਧੀ ਨੂੰ ਕਿ ਪੁੱਤ ਅਸੀਂ ਤਾਂ ਕਦੇ ਕਦੇ ਆਉਣਾ ਗਾ, ਹੁਣ ਤੇਰੇ ਪਿਓ ਦੀ ਥਾਂ ਤੇ ਤੇਰਾ ਸਹੁਰਾ ਪਰਿਵਾਰ, ਤੇਰਾ ਪਿਓ ਹੈ, ਤੇਰੀ ਸੱਸ ਮਾਂ ਹੈਗੀ, ਤੇ ਉਦੋਂ ਦਾਦ ਸਦਾਦੀ ਹੁੰਦੇ, ਉਹਨਾਂ ਨੂੰ ਵੀ, ਉਹਨਾਂ ਦੇ ਬਜ਼ੁਰਗਾਂ ਦਾ ਤੂੰ ਖਿਆਲ ਰੱਖਣਾ, ਹੁਣ ਤੇਰਾ ਉਹ ਘਰ-ਬਾਰ ਹੈ। ਇੱਥੇ ਤਾਂ ਤੈਂ ਸਬੱਬੀ ਗੇੜਾ ਮਾਰਨਾ ਹੈਗਾ। ਇਹ ਸਿੱਖਿਆ ਕਿੰਨੇ ਵਧੀਆ ਉਦੋਂ ਪੁਰਾਣਾ ਸਮਾਂ ਹੁੰਦਾ ਸੀ। ਤੇ ਜਿਹੜੀ ਅੱਜ ਨਾਲੇ ਸਾਡੇ ਰਿਸ਼ਤੇ ਨਾਤੇ ਦੇਖ ਦਿਖਾਈਏ ਹੁੰਦੇ ਨੇ, ਇੱਕ ਵਾਰੀ ਨਹੀਂ, ਪਹਿਲਾਂ ਮੁੰਡਾ ਦੇਖਦਾ, ਫਿਰ ਮੁੰਡੇ ਦੀ ਭੈਣ ਦੇਖਦੀ ਹੈਗੀ, ਫਿਰ 50 ਬੰਦੇ ਦੇਖਦੇ ਨੇ ਉਹਦੇ ਰਿਸ਼ਤੇਦਾਰ। ਹੋਟਲਾਂ ਦੇ ਵਿੱਚ ਕਿੰਨਾ ਇਕੱਠ ਹੁੰਦਾ, ਲੱਖਾਂ ਰੁਪਈਆ ਲਾਉਂਦੇ ਨੇਗੇ। ਅੱਗੇ ਕੱਚੇ ਘਰਾਂ ਦੇ ਵਿੱਚ ਹੀ ਸ਼ਗਨ ਪੈ ਜਾਂਦੇ ਤੇ ਰਿਸ਼ਤੇ ਐ ਨਹੀਂ ਪਤਾ ਫੇਰ ਵੀ ਟੁੱਟ ਜਾਂਦੇ ਨੇ। ਉਹ ਰਿਸ਼ਤੇ ਨਿਭਦੇ ਨਹੀਂ ਅੱਜ ਕੱਲ੍ਹ, ਕਿਉਂਕਿ ਜਿਹੜੀ ਪੁਰਾਣੇ ਸਮੇਂ ਵਾਲੀ ਸਿੱਖਿਆ ਹੈਗੀ, ਉਹ ਹੈ ਹੀ ਨਹੀਂ ਗੀ ਅੱਜ ਦੇ ਸਮੇਂ ਦੇ ਵਿੱਚ। ਜਿਹੜੇ ਅੱਜ ਦੇ ਬੱਚੇ ਨੇ, ਉਹ ਆਪਦੀ ਮਰਜ਼ੀ ਕਰਦੇ ਨੇ, ਨਾ ਉਹ ਮਾਂ ਪਿਓ ਦੇ ਕਹਿਣੇ 'ਚ ਨੇਗੇ, ਨਾ ਉਹ ਆਪਦੇ ਭੈਣ ਭਾਈਆਂ ਦੇ ਕਹਿਣੇ 'ਚ ਨੇਗੇ। ਜਿਵੇਂ ਉਹਨਾਂ ਨੂੰ ਚੰਗਾ ਲੱਗਦਾ, ਉਵੇਂ ਹੀ ਉਹ ਕਰਦੇ ਨੇ। ਤਾਂ ਫਿਰ ਵੀ ਸਾਡੇ ਰਿਸ਼ਤਿਆਂ ਦੇ ਵਿੱਚ ਇੰਨੀਆਂ ਤਰੇੜਾਂ, ਨਿੱਤ ਕਲੇਸ਼ ਆ, ਤਲਾਕ ਧੀਆਂ ਨੂੰ, ਮਾਰਿਆ ਜਾਂਦਾ ਗਾ, ਕੋਈ ਦਾਜ ਮੰਗਦਾ ਹੈ, ਦਾਜ ਦਹੇਜ ਦੇ ਪਿੱਛੇ ਫਿਰ ਉਹ ਸਹੁਰਾ ਪਰਿਵਾਰ ਦੇ ਉੱਤੇ ਮੁਕੱਦਮੇ ਦਰਜ ਹੁੰਦੇ ਨੇ, ਜਿਸ ਦੀ ਧੀ ਚਲੀ ਜਾਂਦੀ ਹੈਗੀ। ਅੱਜ ਇੰਨਾ ਜਿੰਨਾ ਦੇਖ ਦਿਖਾਈਆ ਹੋ ਗਿਆ ਉਨੀ, ਜਿੰਨਾ ਯੁੱਗ ਪੜ੍ਹ ਲਿਖ ਗਿਆ ਉਨੀ ਰਿਸ਼ਤੇ ਨਾਤੇ ਬਹੁਤ ਘੱਟ ਨਿਭਦੇ ਨੇ। ਬਸ ਇੱਕੋ ਹੀ ਬੇਨਤੀ ਹੈ, ਜਿਨ੍ਹਾਂ ਦੇ ਪੁਰਾਣੇ ਬਜ਼ੁਰਗ, ਜਿਨ੍ਹਾਂ ਦੀ ਉਮਰ 70-80 ਸਾਲ ਹੈਗੀ, ਉਹਨਾਂ ਤੋਂ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈਗੀ। ਉਹਨਾਂ ਤੋਂ ਜਿਹੜਾ ਪੁਰਾਣਾ ਸਮਾਂ, ਪੁਰਾਤਨ ਸਮਾਂ, ਜਿੱਥੋਂ ਸਮਾਜ ਨੂੰ ਚੰਗੀ ਸਿੱਖਿਆ ਮਿਲੇ, ਉਹ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈ ਵੀ ਤੁਹਾਡੇ ਵੇਲੇ ਜਿਹੜਾ ਪੁਰਾਣਾ ਸਮਾਂ ਸੀਗਾ, ਉਹ ਤੁਸੀਂ ਕਿਵੇਂ ਗੁਜ਼ਾਰਦੇ ਸੀ। ਉਦੋਂ ਪੁਰਾਣੇ ਸਮੇਂ ਦੇ ਵਿੱਚ ਤਾਂ, ਹੁਣ ਤਾਂ ਕਿੰਨੀ ਫਾਸਟ ਹੋ ਗਈ, ਹੁਣ ਮੋਬਾਈਲ ਹੋ ਗਏ ਤੇ ਫੋਨ ਹੋ ਗਏ। ਉਦੋਂ ਤਾਂ ਸੜਕਾਂ ਹੋ ਗਈਆਂ, ਉਹ ਤਾਂ ਰਸਤੇ ਵੀ ਕੱਚੇ ਸੀ, ਫਿਰ ਵੀ ਲੋਕ ਸੌਖੇ ਸੀਗੇ। ਜਿੰਨੀ ਅੱਜ ਫਸਲਬਾੜੀ ਆ, ਉਨੀ ਲੋਕ ਔਖੇ ਨੇ। ਜਿਹੜਾ ਕਿਸਾਨ ਹੈ, ਉਹ ਵੀ ਖੁਦਕਸ਼ੀ ਕਰਦਾ ਹੈ। ਜੇ ਆਪਦੀ ਧੀ ਨੂੰ ਦਾਜ ਦਹੇਜ ਘੱਟ ਦਿੱਤਾ ਜਾਵੇ, ਤਾਂ ਫਿਰ ਉਹਦੇ ਸਹੁਰਾ ਪਰਿਵਾਰ, ਕਿਉਂ ਕਿੰਨੀਆਂ ਘਟਨਾਵਾਂ ਐਤਕੀਂ ਆਹ ਸਾਲ ਦੇ ਵਿੱਚ ਉਹ ਆਪਾਂ ਦੇਖ ਲਈਆਂ ਕਿ ਚੰਗੀ ਸਮਾਜ ਨੂੰ ਸਿੱਖਿਆ ਚੰਗੀ ਸਿਰਜਣਾ, ਆਪਣੀ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਨੇ। ਕਿਸੇ ਦੀ ਬਾਈ ਰੀਸ ਨਹੀਂ ਕਰਨੀ ਚਾਹੀਦੀ। ਜਿਸ ਕੋਲੇ 2 ਕਿੱਲੇ ਹੈ, ਉਹਨੂੰ ਆਸੇ ਟਰੈਕਟਰ ਨਾਲ ਵੀ ਖੇਤੀ ਕਰ ਸਕਦਾ ਹੈ। ਜਿਸ ਕੋਲੇ 5 ਕਿੱਲੇ ਹੈਗੇ, ਉਹ ਸਵਰਾਜ ਟਰੈਕਟਰ ਨਾਲ ਵੀ ਖੇਤੀ ਕਰ ਸਕਦਾ ਹੈ। ਸਾਡੀ ਉਹ ਰੀਸ ਨੇ ਕਿੱਥੇ ਤੱਕ ਸਾਨੂੰ ਅੱਜ ਪਹੁੰਚਾਤਾ, ਤਾਂ ਸਾਡੇ ਸਮਾਜ ਦੇ ਵਿੱਚ ਅੱਜ ਇਹ ਇੰਨੀਆਂ ਤਰੇੜਾਂ ਪਈਆਂ ਪਈਆਂ ਨੇਗੀਆਂ। ਖਰਚਾ ਘੱਟ ਕਰੋ, ਕਿਸੇ ਦੇ ਮਗਰ ਘੱਟ ਲੱਗੋ, ਗੱਲ ਕੰਨੀਂ ਸੁਣੇ ਬਿਨਾ, ਅੱਖੀਂ ਦੇਖੇ ਬਿਨਾ ਕਿਸੇ ਦੀ ਗੱਲ ਨਹੀਂ ਕਰਨੀ ਚਾਹੀਦੀ, ਕਿਸੇ ਗਰੀਬ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਕਿਉਂਕਿ ਉਸ ਪਰਮਾਤਮਾ ਦਾ ਪਤਾ ਨਹੀਂ ਕਿਸੇ ਦੇ ਨਾਲ ਕੀ ਕਰਦੇ। ਉਸ ਵਾਹਿਗੁਰੂ ਦੀ, ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਜੇਕਰ ਦੋਸਤੋ ਸਾਡੇ ਇਹ ਵਿਚਾਰ ਤੁਹਾਨੂੰ ਵਧੀਆ ਲੱਗੇ, ਇਸ ਸਾਡੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਮਾਲਵਾ ਪੇਜ ਨੂੰ, ਫੇਸਬੁੱਕ ਮਾਲਵਾ ਪੇਜ ਨੂੰ ਫੋਲੋ ਕਰਿਓ। ਸਾਡਾ ਯੂਟਿਊਬ ਚੈਨਲ ਹੈਗਾ ਮਾਲਵਾ ਮਾਖਾ ਚੈਨਲ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।